ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਆਪਣੇ ਨਾਲ ਮਿੱਤਰੋ ਝੋਟਾ ਕਰ ਲਿਆ ਸਵੇਰ ਸਵੇਰ ਸਟਾਰਟ, ਕਿਉਂਕਿ ਇਹਦੀਆਂ ਟਿਊਬਾਂ ਜਿਹੀਆਂ ਜਿਹੜੀਆਂ ਉਹ ਬਦਲ ਕੇ ਲੈ ਕੇ ਆਉਣੀਆਂ ਨੇ। ਤੇ ਟਿਊਬ ਯਾਰ ਦੂਜੀ ਗੱਡੀ 'ਚ ਰਹਿ ਗਈ ਸਵਿਫਟ 'ਚ, ਉਹ ਲਿਆਉਣਾ ਮੈਂ ਚੱਕ ਕੇ। ਪਹਿਲਾਂ ਤੁਹਾਨੂੰ ਟਿਊਬ ਦਿਖਾਉਣਾ ਪਹਿਲਾਂ ਤਾਂ ਮਿੱਤਰੋ। ਆਹ ਟਿਊਬਾਂ ਜਿਹੀਆਂ ਡਾਂਗਾਂ ਪਈਆਂ ਸੀ ਲੈ ਐਡੀ ਵੱਡੀ ਗੱਡੀ ਦੇ, ਅਸੀਂ ਪਾਉਣੇ ਆ ਸਵਿਫਟ ਵਾਲੇ ਫੋਗ ਲੈਂਪਾਂ ਦੇ ਟਿਊਬ ਇਹ, ਤੇ ਟਿਊਬਾਂ ਵੱਡੀਆਂ ਪਾ ਕੇ ਲੈ ਕੇ ਆਉਣੀਆਂ ਅੱਜ।
ਜਾਲੀ ਕੰਮ ਕਰਿਆ ਬਈ।
ਜਾਲੀ ਕੰਮ ਕਰਿਆ ਪਿਆ ਸੀ। ਇਹ ਤੇਰੀ ਸਮਾਈਲ, ਹੱਸਿਆ ਨਾ ਕਰ ਮਿੱਠੀਏ। ਇੱਧਰ ਚੱਲਦਾ ਖਣੀ, ਇੱਧਰ ਨਹੀਂ ਚੱਲਦਾ।
ਬੰਦ ਆ ਅੰਦਰੋਂ ਬਾਈ ਸਾਰਾ ਕੁਛ।
ਛੱਡ ਦੇ।
ਆ
ਇੱਥੇ
ਬੋਲ ਦੇਖਦਾ ਵੀਰੇ।
ਚੱਲ ਪਏ ਕਦੀ ਬੰਦ ਹੈ,
ਹੈਲੋ, ਚੱਕੀ ਮੇਰੇ ਬੋਰਨਟ।
ਬੋਰਨਟ ਚੱਕੀ।
ਵਧੀਆ ਜੀ, ਵਧੀਆ ਵਧੀਆ ਜੀ। ਹਾਂ ਹਾਂ, ਪੂਰਾ ਵਧੀਆ ਜੀ।
ਹਾਂ ਸੀ ਇੱਥੇ।
ਚੱਲੇ ਨਹੀਂ ਯਾਰ।
ਹਾਂਜੀ। ਇਹ ਫਾਈਬਰ ਦਾ ਪਈ ਆ ਉਹ।
ਆ ਜਾ ਚੱਲਦਾ,
ਸਲਾਹ ਤਾਂ ਯਾਰ ਉਹ ਤੀਜੀ ਮੰਜ਼ਿਲ ਤੇ ਕਹਿੰਦੇ ਨੇ ਪਾਉਣ ਨੂੰ
ਆ ਵੀ ਚੱਲਦਾ ਵੇ, ਹਲਕੀ ਜੀ ਬੱਤੀ ਚੱਲਦੀ।
ਆ ਨਹੀਂ ਚੱਲਦਾ, ਆ ਚੱਲੀ ਜਾਂਦਾ।
ਨਾਲ ਉਹਦੇ।
ਚਾਨਣ ਘੱਟ ਹੈ, ਮਾੜਾ ਜਿਹਾ ਕਰੀ ਸੈਟਿੰਗ ਯਾਰ ਇਹਦੀ।
ਹੂੰ।
ਆ ਤਾਂ ਚੱਲਦਾ, ਚੱਲੀ ਜਾਂਦਾ।
ਕੋਈ ਗੱਲ ਨਹੀਂ, ਜੇ ਹੋਈ ਫ੍ਰੀ ਆਪਾਂ ਹੋਰ ਕਿਸੇ ਨੂੰ ਦਿੰਦੇ ਨਹੀਂਗੇ, ਤੈਨੂੰ ਦੇਵਾਂਗੇ ਆਪਾਂ।
ਇਧਰੋਂ ਸੂਰਜ ਪੈਂਦਾ ਕਰਕੇ ਨਹੀਂ ਪਤਾ ਲੱਗਦਾ, ਇਹ ਚਿੱਟੇ ਹੁੰਦੇ ਨਾ ਮੇਰੇ ਸਾਲੇ।
ਠੀਕ ਹੈ ਜੀ। ਕੋਈ ਨਾ ਜੀ, ਕੋਈ ਨੀ। ਠੀਕ ਹੈ ਬਾਈ।
ਓਏ ਚਾਨਣ ਜਾ ਭੈਣ ਦਾ ਰੂਮ ਹੀ ਨਹੀਂ ਪੱਦਾ ਨਹੀਂ ਤਾਂ ਉੱਥੇ
ਟਿਊਬ ਇਹਦੀ ਵੀ ਸਹੀ ਨਹੀਂ ਪਈ ਹੋਈ ਨਾ, ਬਾਹਰ ਕੱਢੀ ਹੋਈ ਟਿਊਬ ਇਹਦੀ ਵੀ ਨਹੀਂ ਬਾਹਰ ਪਈ, ਨਿਕਲੀ ਫਿਰਦੀ ਹੈ।
ਹੈ। ਆ ਮੱਚੀ ਹੋਈ ਪਈ ਆ ਭੈਣੀ ਮੈਨੂੰ ਲੱਗਦਾ। ਰਾਹ ਪਹਿ ਆ ਲੱਗੀ ਨਹੀਂ ਹੋਣੀ, ਉਹ ਮੱਚੀ ਪਈ ਆ ਭੈਣ ਨੇ ਦੀ,
ਇਹ ਬਾਹਰ ਹੀ ਫਿਰਦੀ ਬਾਈ ਆ ਟਿਊਬ ਤੇਰੀ।
ਬਾਹਰ ਹੀ ਫਿਰਦੀ ਸੀ ਹੈਂ।
ਹੂੰ।
ਵਿਚਾਲੇ ਵਿਚਾਲੇ
ਚੱਲਦੀ ਅੰਦਰੋਂ ਬਾਈ।
ਹਾਂ, ਅੰਦਰੋਂ ਚੱਲੀ ਜਾਂਦੀ ਹੈ, ਅੰਦਰ ਤਾਂ ਮੈਂ ਗਿਆ ਹੀ ਨਹੀਂ।
ਦੇਖੀ ਦੇਖੀ, ਬੰਦ ਕਰਕੇ ਦੁਬਾਰਾ ਚਲਾਈ।
ਦੇ ਬੰਦ ਹੋ ਗਏ। ਇੱਕ ਦੋ ਇੱਥੇ ਚਲਾ ਗਿਆ।
ਹੂੰ।
ਇੱਧਰ ਲਾ ਕੇ ਦੇਖੀਏ ਇਹ ਤੇ ਤਾਂ ਫਿਰ ਇਹ 'ਚ ਲਾਈਟ ਹੀ ਨਹੀਂ ਆਉਂਦੀ। ਮੇਰੇ ਬਲੱਬ ਲਾ ਕੇ ਦੇਖੀ, ਆ ਲੈ, ਉਹ 'ਚ ਲਾਈਟ ਹੀ ਨਹੀਂ ਆਉਂਦੀ ਫਿਰ।
ਮੇਰੇ ਵੀ ਦੇਖਣੀ ਖੁਦ ਨੂੰ ਬਾਈ ਤੇਰੀ।
ਦੇਖ ਫਿਰ ਯਾਰ, ਫਿਰ ਤੈਨੂੰ ਟੂਬਾਂ ਲਿਆ ਕੇ ਦਿੰਦੇ ਅਸੀਂ। ਆ ਵੱਡੀਆਂ ਵੱਡੀ ਲਾਈਟਾਂ ਦੀਆਂ ਟੂਬਾਂ ਪਾ ਦੇਣਾ ਇੱਥੇ ਇਹ ਕਰਕੇ ਵੀ ਸਾਡੀਆਂ। ਆ ਧੂੰਆਂ ਜਿਹਾ ਕਿਵੇਂ ਨਿਕਲੀ ਜਾਂਦਾ ਇਹ ਧੂੰਆਂ?
ਰਬੜ ਲੱਗੀ ਹੋਈ ਨਾਲ, ਉਹ ਪਿਘਲ ਗਈ ਆ।
ਅੱਛਾ ਧੂੰਆਂ ਧਾਰ ਹੋ ਗਿਆ ਓਏ।
ਮੱਛੀ ਕਰਕੇ ਨਿਕਲਦੀ ਹੈ।
ਨਾ ਨਾ ਮੱਚੀ ਨਹੀਂ ਹੈਗੀ, ਰਬੜ ਲੱਗੀ ਹੋਈ ਹੈ, ਪਿਘਲ ਗਈ।
ਉਹ ਰਬੜ ਲੱਗੀ ਹੋਈ ਆ ਜਾਣ ਨਾਲ।
ਨਾਲੇ ਗਰਮ ਬੜਾ ਹੋਇਆ ਪਿਆ ਜਗਾੜ ਇਹ। ਇਹ ਕਿਹੜਾ ਭਾਂ ਦਰ ਛੋਟਾ ਮੋਟਾ ਹੁੰਦਾ। ਆਹ ਪਿਘਲ ਗਈ ਸੀ।
ਹੂੰ।
ਹਾਂ ਬਣਿਆ ਪਿਆ ਸੀ ਜੈਂਗੋ ਭੈਣ ਚ।
ਨਾਲ ਦੀ।
ਇਹ ਹਾਂ, ਇਹ ਨੌ ਹਜ਼ਾਰ ਪੰਜ ਪੈਣਗੀਆਂ ਤੁਹਾਡੇ।
ਉਹਦੀ ਖਾਤਰ ਹੀ ਚਾਹੀਦੀ ਆ। ਠੀਕ ਹੈ ਜੀ।
ਕਿੰਨੇ ਵਾਟ ਆ ਇਹ?
ਦੋ ਸੌ ਚਾਲੀ।
ਹਾਂ, ਦੋ ਸੌ ਚਾਲੀ ਆ ਇਹ।
ਆਹ ਤਾਂ ਕੁਝ ਵੀ ਨਹੀਂ ਚਾਨਣ ਵੀਰੇ ਇਹਦਾ।
ਇਹ ਤਾਂ ਯਾਰ ਫੋਗ ਲੈਂਪਾਂ ਚ ਤਾਂ ਪਾਈ
ਇਹਦਾ ਪੰਜ ਸੌ ਰੁਪਏ ਦੀ ਆਈਟਮ ਹੈ।
ਇਹਦੇ ਕੱਢ ਕੇ
ਵੇ।
ਆਹ ਤੈਨੂੰ ਸਵਾਦ ਨਾ ਆਵੇ, ਦੋ ਚਾਰ ਦਿਨਾਂ 'ਚ ਕੱਢ ਕੇ ਫੜਾ ਜੀ, ਨਾਲ ਦੀ ਨਾਲ ਬਿੱਲ ਬਣਾ ਦੂੰ। ਪਹਿਲਾਂ ਕਹੇ ਪਹਿਲਾਂ ਬਿੱਲ ਬਣਵਾ ਦੂੰ। ਦੋ ਦਿਨ ਦੋ ਦਿਨ ਟਰਾਈ ਕਰ ਲੈ, ਉਦੋਂ ਬਾਅਦ ਬਿੱਲ ਬਣਾ ਦੂੰ।
ਰਾਤ
ਦੋ ਸਾਲ ਦੀ ਇਹਦੀ ਗਾਰੰਟੀ।
ਰਾਤ ਨੂੰ ਹੁਣ ਤਾਂ ਚਾਨਣਾ ਚਾਹੀਦਾ, ਫੁੱਲ ਕਰੂ ਨਾ।
ਤੇਰੇ ਪੈਸੇ ਜਾਇਜ਼ ਨਹੀਂ ਉਹ ਲਵਾਂਗੇ, ਨਜਾਇਜ਼ ਨਹੀਂ ਲੈਂਦੇ।
ਹੁਣ ਜਿਵੇਂ ਜਿਹੜੇ ਹਿਸਾਬ ਨਾਲ ਗੱਡੀ ਏਡੀ ਹੈ ਨਾ, ਚਾਨਣ ਭੈਣਾ ਇਹਦਾ ਤਾਂ ਕੁਝ ਵੀ ਹੈ ਨਹੀਂ ਉਹ ਛੋਟੇ ਨੂੰ।
ਤੂੰ ਯਾਰ ਇੱਕ ਵਾਰੀ ਪਾ ਕੇ ਦੇਖ, ਤੈਨੂੰ ਸਵਾਦ ਨਾਲ ਦੋ ਚਾਰ ਦਿਨਾਂ 'ਚ ਕੱਢ ਕੇ ਫੜਾ ਦੀ, ਇੱਕ ਰੁਪਿਆ ਨਹੀਂ ਕੱਟਦਾ। ਹੋਰ ਇਦੋਂ ਬੰਦਾ ਕਿਹੜਾ ਮਿਲੂਗਾ?
ਠੀਕ ਹੈ,
ਬਿੱਲ ਨਾਲ ਦੀ ਨਾਲ ਉਹਦੀ ਬਣਾ ਦੂੰਗਾ। ਮੈਨੂੰ ਜਦੋਂ ਤੂੰ ਕਹੇਗਾ ਮੇਰੇ ਓਕੇ ਆਇਆ ਅੰਕਲ ਜੀ ਚਾਨਣ, ਨਾਲ ਦੀ ਨਾਲ ਬਿੱਲ ਬਣਵਾ ਲਈ ਮੇਰੇ ਕੋਲ।
ਠੀਕ ਹੈ,
ਦੋ ਸਾਲ ਦੀ ਗਾਰੰਟੀ ਹੈ ਇਹਦੀ। ਮੱਚ ਗਈ, ਸੜ ਗਈ, ਨਵੀਂ ਕਾਊਂਟਰ ਫੇਸਮੈਂਟ ਮਿਲੂ, ਇਹ ਨਹੀਂ ਹੈਗਾ ਰਿਪੇਅਰ ਕਰਾ ਕੇ ਦੇਣੀ ਹੈ।
ਠੀਕ ਹੈ, ਦੋ ਸਾਲ ਦੀ ਗਾਰੰਟੀ ਹੈ।
ਦੋ ਸਾਲ ਦੀ ਗਾਰੰਟੀ। ਚਾਨਣ ਨਾ ਬਣੇ ਮੈਨੂੰ ਦੋ ਚਾਰ ਦਿਨਾਂ 'ਚ ਕੱਢ ਕੇ ਫੜਵਾ ਜੀ।
ਠੀਕ ਹੈ, ਕਿੰਨੇ ਦੀਆਂ ਇਹ?
ਪੈਂਤੀ ਸੌ ਰੁਪਏ ਦੀਆਂ ਜੀ।
ਠੀਕ ਹੈ, ਇਹ ਪੈਂਤੀ ਸੌ ਦੀਆਂ।
ਬਸ ਐ ਕਿਹਾ ਕਰੇਗਾ ਚੀਜ਼ ਕੀ ਦਿੱਤੀ ਸੀ ਮੈਨੂੰ।
ਠੀਕ ਹੈ, ਇਹ 'ਚ ਹੋਰ ਵੈਰਾਈਟੀ ਕੋਈ ਸਾਢੇ ਤਿੰਨ ਸੌ ਬਾਹਠ 'ਚ ਹੋਵੇ।
ਇੱਧਰ ਚੱਕੀ ਵੀਰੇ, ਮੈਂ ਹੁਣ ਪੰਜਾਬੀ 'ਚ ਗੱਲ ਕਰਾਂ ਤੁਹਾਡੇ ਨਾਲ। ਡੱਬਿਆਂ ਤੇ ਹੀ ਲਿਖਿਆ ਹੁੰਦਾ ਸਾਢੇ ਤਿੰਨ ਸੌ ਬਾਟ। ਮੈਂ ਦੇ ਦਿੰਦਾ, ਮੇਰੇ ਕੋਲ ਬਹੁਤ ਕੁਝ ਪਿਆ, ਪਰ ਮੈਂ ਤੁਹਾਡੇ ਨਾਲ ਉਹੋ ਜਿਹਾ ਕੁਝ ਨਹੀਂ ਕਰਨਾ। ਤੂੰ ਇਹਨੂੰ ਟਿਊਬ ਪਾਏਂਗਾ ਨਾ, ਤੈਨੂੰ ਚਾਰ ਸੌ ਦਾ ਸਵਾਦ ਨਾ ਦੇਵੇ, ਮੈਨੂੰ ਲਾ ਕੇ ਫੜਾ ਦੇ।
ਠੀਕ ਹੈ, ਠੀਕ ਹੈ, ਪਰ ਜਾਇਜ਼ ਜਾਇਜ਼ ਦੱਸ ਦੇ ਕਿੰਨੇ ਲੈ ਜਾਣੇ ਹੈਂ।
ਮੈਂ ਇਹ ਜਿਹਾ ਕੁਝ ਥੋੜੀ ਕਰਨਾ ਫਿਰ ਵੀ ਉਹੋ ਜਿਹਾ ਕੋਈ ਇੱਧਰੋਂ ਘਟਾ ਕੇ ਉੱਧਰ ਪਾਉਣਾ। ਪਰ ਤੈਨੂੰ ਤੈਨੂੰ ਜਿਹੜੀ ਸ਼ਰਤਾਂ ਨੇ ਉਹ ਤੇਰੇ ਨਾਲ ਮ- ਖਰੀਆਂ ਨੇ।
ਨਾ ਨਾ,
ਜਦੋਂ ਮਰਜ਼ੀ ਕਾਊਂਟਰ ਤੇ ਰੱਖ ਦੀ, ਮੱਚ ਗਈ, ਸੜ ਗਈ।
ਸ਼ਰਤਾਂ ਤਾਂ ਕਰੀਆਂ।
ਲੋਕ ਪਤਾ ਕੀ ਕਹਿੰਦੇ ਨੇ ਦੁਕਾਨਾਂ ਵਾਲੇ, ਰੱਖ ਜਾ ਬਾਈ, ਸ਼ਾਮ ਨੂੰ ਕਰਵਾ ਕੇ ਦੂੰ, ਸਵੇਰੇ ਕਰਾ ਕੇ ਦੂੰ, ਚਾਰ ਦਿਨਾਂ ਨੂੰ ਕਰਾ ਕੇ ਦੂੰ, ਤੇ ਨਾਲ ਦੀ ਨਾਲ ਕਾਊਂਟਰ ਪੇਜ ਮਾਰ ਦੇ ਦੇਣੀ ਆ ਵੀਰੇ ਅਸੀਂ। ਨਾਲੇ ਕੰਪਨੀ ਟਿਊਬ ਐਕਸ ਦੀ ਵੀਡੀਓ ਪਾ ਕੇ ਦੇਖੋ ਜੀ।
ਐਕਸੈਸ ਹਜ਼ਾਰ ਦੀਆਂ ਗਾਰੰਟੀ ਸੇਮ ਆ।
ਗਰੰਟੀ। ਇੱਕ ਮੇਰੇ ਕੋਲ ਜੇ ਇਸ ਤੋਂ ਵੱਧ ਹੋਰ ਚਾਹੀਦੀ ਉਹ ਵੀ ਦੇ ਦੂੰਗਾ। ਠੀਕ ਹੈ ਨੀ? ਨੌ ਹਜ਼ਾਰ ਪੰਜ। ਟਿਕ ਮਾਰਕ ਦੇਖਿਓ,
ਇਹਦੇ ਨਾਲੋਂ ਵਧੀਆ ਚ।
ਇਹ ਪਚਵੰਜਾ ਸੌ ਰੁਪਏ ਦੀ।
ਹਾਂ ਕੁਲਵਿੰਦਰ, ਕਿਹੜੀ ਤੂੰ ਕਿਹੜੀ ਕਹਿੰਦਾ ਅੱਜ ਟੂ ਪਿੱਕ ਆ? ਕਰੀ ਗੱਲ ਇੱਕ ਆਹ ਮਾੜਾ ਜਿਹਾ ਇਹ ਦਿਖਾਇਓ ਸਾਨੂੰ ਕਿਹੜੀ ਕਹਿੰਦਾ ਹੈ ਬਾਈ
ਹੈਲੋ, ਹਾਂਜੀ, ਕਿਹੜੀਆਂ ਵੀਰੇ?
ਚੇਟ ਰੌਣਕ।
ਹਾਂ, ਜੇਟ੍ਰੋਨਿਕ ਤੋਂ ਵਧੀਆ ਵੀਰੇ ਮੇਰੇ ਕੋਲ ਵੈਸਟ ਆਉਂਦੀ ਹੈਗੀ ਤੇ ਇੱਕ ਕ੍ਰਾਸ ਲਿੰਕ ਵੀ ਹੁੰਦੀ ਹੈ। ਜਿਹਨੂੰ ਵੀ ਭਾਈ ਹੈ ਨਾ, ਹਰ ਇੱਕ ਬੰਦੇ ਨੇ ਕਿਹਾ ਠੀਕ ਹੈ, ਰਿਜ਼ਲਟ ਸੌ ਪਰ ਸੌ ਹੈਗਾ।
ਆਪਾਂ ਅੱਗੇ ਕਹਿੰਦਾ ਮੇਰਾ ਕਹਿੰਦੇ ਸਿਰਾ ਚੀਜ਼ ਦਿੱਤੀ ਆ ਬਾਈ, ਨਜ਼ਾਰੇ ਲਿਆ ਤੇ।
ਬਾਕੀ ਵੀਰੇ ਲਿਮਟ ਕੋਈ ਚੀਜ਼ ਨਹੀਂ, ਜੇ ਤੈਨੂੰ ਐ ਲੱਗਿਆ ਹੋਰ ਪਾਣੀ ਹੈ, ਤੂੰ ਵੱਡੀ ਪਾਣੀ ਵੱਡੀ ਪਾ ਲਈ ਭਾਈ।
ਨਹੀਂ ਹੁਣ ਜਿਵੇਂ ਵੱਡੇ ਰੋਡ ਤੇ ਜਾਂਦੇ ਆ, ਮੇਰਾ ਹਾਲਾ ਦੀਂਦੀ ਨਹੀਂ ਉੱਥੇ
ਪੂਰੀ ਵਧੀਆ ਲੈ,
ਨਹੀਂ ਨਹੀਂ,
ਲਾਈਟਾਂ ਦੇ ਵਿੱਚ ਲਾਈਟ
ਪੂਰੀ ਵਧੀਆ, ਪੂਰੀ ਵਧੀਆ
ਤੂੰ ਪਾ ਕੇ ਦੇਖ, ਮੈਂ ਨਹੀਂ ਕਹਿੰਦਾ, ਤੂੰ ਪਾ ਕੇ
ਜਗਦੀ ਦੀ ਸੀ ਨਾ ਫੇਰ ਹੀ ਆ।
ਆਪ ਕਹੇਗਾ।
ਦੇਖ। ਹੋਰ ਦੱਸ ਇਹ ਤੋਂ।
ਠੀਕ ਹੈ, ਕਰ ਬੱਚਾ
ਕੈਮੀ ਆ,
ਛੇਵੀਂ ਆ,
ਆ ਯਾਰ, ਅਜੇ ਤੱਕ ਖੋਲਿਆ ਵਾ ਉਹਦਾ ਆਸੇ ਪਾਸੇ ਉਹ ਤਿੰਨ ਹੁੰਦੇ ਆ।
ਛੇਵੀਂ ਆ।
ਛੇਵੀਂ ਆ, ਦੱਸ ਤਾਂ ਦਿੱਤਾ ਤੈਨੂੰ।
ਮੰਨ ਗਿਆ ਅੱਜ ਦੱਸ ਦਿਆ।
ਮੰਨ ਗਿਆ। ਤੜਕੇ ਭਰਜਾਈ ਪਹਿਲਾਂ ਉਹਨੂੰ ਧੱਕਾ ਦਿੰਦੀ ਆ ਜਾ ਕੇ ਦੁਕਾਨ ਖੋਲ ਲੈ, ਦੋ ਰੁਪਏ ਦਾ ਕੰਮ ਕਰ ਲੈ, ਰੋਟੀ ਫੇਰ ਮਿਲੂ ਹਨਾ।
ਹੂੰ ਆਇਆ ਤਾਂ ਮੇਰਾ ਹਾਲਾ ਦਸ ਵਜੇ ਅੱਜ।
ਫਿਰ ਤਾਂ ਵੀ ਇੱਥੇ ਮਿਲੀ ਆਪਾਂ ਜੋ ਲੱਖ ਦੀ ਲਾਹਨਤ ਆ ਵਿਆਹ ਕਰਾਉਣ ਤੇ ਤੇਰੇ
ਉਹ ਮੈਂ ਖਾਂਦਾ ਹੀ ਨਹੀਂ ਘਰੇ।
ਮਿਲਦੀ ਨਹੀਂ।
ਹੂੰ
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਕੋਈ ਨਾ ਕਰੀ ਜਾਣ। ਕਿਉਂ ਯਾਰ?
ਕਰ ਲਿਆ ਲੋਟ ਭੈਣ ਨੇ ਹਨਾ ਓਏ, ਕਰ ਲਿਆ ਹੁਣ ਤਾਂ ਲੋਟ ਕਰ ਲਿਆ।
ਦੇਖ ਲਾ।
ਮੱਖੀ ਵਾਲਾ।
ਨਹੀਂ ਸਪਰੇਅ ਲੈ ਕੇ ਮੜੀ।
ਹੁਣ ਹੀ ਨਾ ਜਾਣ।
ਆ ਫੜੀ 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 ਫੜੀ।
ਹਾਂ ਫੋਰ ਬਾਈ ਫੋਰ ਕੀ ਭਾਲਦਾ? ਦੇਖ ਇੱਧਰ।
ਤੈਨੂੰ ਮੈਂ ਦੱਸਦਾ ਸੀਗਾ।
ਆ ਇੱਥੋਂ ਦੇਖ,
ਤੂੰ ਛੱਡ ਕੇ ਆਇਆ ਹੋਏਗਾ।
ਆ ਪ੍ਰੋਜੈਕਟਰ ਚੱਲੀ ਜਾਂਦਾ ਇੱਧਰਲਾ ਤਾਂ, ਆ ਵੀ ਚੱਲੀ ਜਾਂਦਾ।
ਆਹ ਦੇ ਜਾਣ।
ਇਹ ਜਾਮਣੀ ਕਿਵੇਂ ਆ?
ਇਹ ਜਾਮਣੀ ਆ, ਮੈਂ ਤੈਨੂੰ ਉਹੀ ਦੱਖੀ ਨਾ।
ਟਿਊਬ ਥੱਲੇ ਵਾਲੀ।
ਆ ਬਈ ਆ ਪਾ ਉੱਤੇ ਵਾਲਾ।
ਚਲੋ ਇਹ ਮੇਰਾ ਹਾਂ ਜਾਮਣੀ ਚੱਲਦਾ, ਹਾਂ ਚਿੱਟਾ ਚੱਲਦਾ, ਹਾਂ ਚਿੱਟਾ ਚੱਲਦਾ।
ਟਿਊਬ ਚੇਂਜ ਕਰ ਲਓ।
ਕਰ ਲਾਂਗੇ ਚੇਂਜ।
ਹਾਂਜੀ, ਕੀ ਵਿਚਾਰ ਨੇ? ਕੋਈ ਵਿਚਾਰ ਨਹੀਂ।
ਦਸ ਨੰਬਰ ਰਿੰਗ ਪਾਣਾ ਲੈ ਕੇ ਭੱਜ ਗਿਆ।
ਹੁਣ ਦੇਖੀ,
ਹੁਣ ਕੁਛ ਨਹੀਂ ਚੱਲਿਆ ਹਜੇ।
ਹੁਣ
ਚੱਲ ਹੁਣ ਉਹ ਚੱਲ ਆ, ਚੱਲ ਪਿਆ ਸਾਰਾ ਜਗਾੜ, ਸਾਰਾ ਜਗਾੜ ਚੱਲ ਪਿਆ।
ਸਾਰਾ ਜਗ੍ਹਾ ਚੱਲ ਪਿਆ।
ਓਕੇ ਆ ਜਮਾ।
ਫਰੰਟ ਰੀਅਰ ਦੋਨੇ ਪਾਸੇ ਲੈਮੀਨੇਸ਼ਨ ਹੈਗਾ। ਨਹੀਂ ਆਮ ਨਾ ਕੱਲਾ ਫਰੰਟ ਲੈਮੀਨੇਸ਼ਨ ਹੁੰਦਾ ਜੀ। ਅਜੀਬਾਂ ਦੇਖੋ, ਕੁਆਲਿਟੀ ਦੇਖੋ।
ਉਹ ਵੀ ਉਦੋਂ ਅਸੀਂ ਐਮਰਜੈਂਸੀ ਚੜਾਏ ਆ, ਅਸੀਂ ਲੇਹ ਲਦਾਖ ਜਾਂਦੇ ਸੀ।
ਅੱਛਾ।
ਰਾਹ 'ਚ ਅਸੀਂ ਲੁਧਿਆਣੇ ਵੇਰੀ ਲੰਘਣ ਲੱਗੇ, ਮਾ ਯਾਰ ਇਹਦਾ ਚੜਾ ਕੇ ਲੈ ਕੇ ਜਾਏ।
ਉਹ ਤੁਹਾਨੂੰ ਚੜਾਤੇ ਹੋਣਗੇ ਘੰਟੇ ਦੋ ਘੰਟਿਆਂ 'ਚ।
ਉਹ ਸਾਡੇ ਲਾਹ ਤੇ ਜਾਂ ਦੋ ਢਾਈ ਘੰਟੇ ਲੱਗ ਗਏ।
ਮੈਂ ਲਾਉਂਗਾ ਛੇ ਘੰਟੇ।
ਦੋ ਘੰਟੇ ਲਾਏ।
ਮੈਂ ਸਵੇਰੇ ਗੱਡੀ ਲੈ ਕੇ ਤੁਹਾਡੇ ਕੋਲ ਦਸ ਵਜੇ ਵੀਰੇ, ਸ਼ਾਮ ਨੂੰ ਦਊਂਗਾ ਪੰਜ ਛੇ।
ਠੀਕ ਹੈ।
ਹਾਂ, ਅੰਦਰੋਂ ਸਾਫ ਸਫਾਈ ਵੀ ਹੋਣੀ ਨਾ, ਸੀਟਾਂ ਖੋਲ ਲਾਂਗੇ, ਉਧਰੋਂ ਸਾਫ ਸਫਾਈ ਹੋਊਗੀ, ਮੈਂ ਸੀਟਾਂ ਕਰ ਦੂੰਗਾ।
ਆ ਦੋ ਘੰਟਿਆਂ ਨੂੰ ਚੜਾ ਕੇ।
ਕੰਮ ਕਰਾ ਕੇ ਦੇਖੋ ਬਸ ਤੁਸੀਂ।
ਨਾ ਉਹਨੂੰ ਦਿੰਨੇ ਆ ਫਿਰ ਇਹਦਾ ਮੌਕਾ ਸੇਵਾ ਦਾ ਫਿਰ।
ਹਾਂ,
ਉਹ ਤਾਂ ਅਸੀਂ ਲਾਈਟਾਂ ਕਰਕੇ ਵੀ
ਬਾਕੀ ਤੁਸੀਂ ਲਾਈਟਾਂ ਦੀ ਮੈਨੂੰ ਵੀਡੀਓ ਪਾ ਦਿਓ, ਅੱਜ ਨੰਬਰ ਤੁਹਾਡੇ ਕੋਲ ਆ ਗਿਆ।
ਵੀਡੀਓ ਤੁਹਾਨੂੰ ਲਾਈਟਾਂ ਵਾਲੀ ਪਰਫਾਰਮੈਂਸ ਅੱਜ ਹੀ ਦਿਖਾ ਦਾਂਗੇ।
ਜਿੱਦੇ ਜਿੱਦੇ ਸੀਟਾਂ ਬਣਾਵਾਂਗੇ ਨਾ ਆਪਾਂ, ਉਦੋਂ ਹੀ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ।
ਨਹੀਂ ਪਰਸੋਂ ਅਸੀਂ ਜਾਣਾ ਚੰਡੀਗੜ੍ਹ ਲੈ ਕੇ। ਇਹ ਪਰਫਾਰਮੈਂਸ ਤਾਂ ਬੜੀ ਬੜੀ ਕਰਨੀ ਹੈ ਚੈੱਕ, ਪਰਸੋਂ ਹੀ ਚੰਡੀਗੜ੍ਹ ਜਾਣਾ ਇੱਥੇ।
ਕੀ ਹਾਲ ਚਾਲ ਨੇ?
ਵਧੀਆ।
ਬੈਠਣਾ ਕਾਪੀਰਾਈਟ ਆ ਜੂ ਜਾਣ, ਬੰਦ ਕਰ ਦਿਆ ਕਰ ਇਹਨੂੰ ਜਦੋਂ ਕੈਮਰਾ ਚੱਲਦਾ ਹੁੰਦਾ।
ਕੋਈ ਨਹੀਂ।
ਵਧੀਆ, ਕਿਵੇਂ ਆ?
ਵਧੀਆ। ਬਲੌਗ ਵਿੱਚ
ਰਾਜਾ ਜੀ।
ਕਿਵੇਂ?
ਬਲੌਗ ਦੇ ਲੈ ਕੇ
ਬਲੌਗ ਚਾਹ ਦੇ ਆਈ ਤਾਂ ਜਾਨਾ। ਇੱਧਰ ਆਇਆ ਤਾਂ ਹੈਗਾ ਉਹ ਆਇਆ ਵਾਂ।
ਪਹਿਲਾਂ ਜਿਹੜਾ ਆਪਣਾ ਉਹ ਬਣਾਇਆ ਸੀ। ਹਾਂ ਹਾਂ ਵੀਡੀਓ ਦੇ ਰਿਸ਼ਤੇ।
ਤੂੰ ਇਕੱਲੇ ਬਲੌਗ ਚ ਆਉਣ ਨੂੰ ਫਿਰਦਾ, ਮੈਂ ਤੈਨੂੰ
ਗਾਇਸ ਓਏ ਬਲੌਗ ਦੇ ਵਿੱਚ ਆ। ਉਹ ਨਹੀਂ ਕਰਨਾ, ਧੱਕਾ ਨਹੀਂ ਕਰਨਾ।
ਨਾ, ਧੱਕਾ ਨਹੀਂ ਕਰਨਾ।
ਵੱਡਾ ਲਾਦਾ।
ਉਹ ਪਾ ਕੇ ਦੇਖ ਲਾ ਚਾਚਾ।
ਪਾ ਕੇ ਦੇਖ ਲਓ ਇੱਧਰ।
ਅਸਲਾ ਫੜ ਲਓ।
ਜੱਚਦੀ ਅੱਛਾ ਜਮਾ।
ਦੇਖੀ ਚੱਲ ਤੂੰ ਉਹਦੇ ਲਈ ਚੱਲ, ਫੀਲਿੰਗਾਂ ਜਿਹੜੀਆਂ ਲੈਣੀਆਂ।
ਉਹ ਨਹੀਂ ਜੱਚਦੀ ਹੈ ਬਾਈ ਵੀ ਯਾਰ।
ਇਹ ਨਾ ਤੂੰ ਫੀਲਿੰਗ ਹੈ ਇਹ ਨਾ।
ਕਾਲਾ ਕਲਰ ਰਹਿਣੀ ਆ ਜਾਣ।
ਕਾਲਾ ਨਹੀਂ ਉਹਨੇ ਐ ਜਿਹਾ ਸਰਮਾ ਪਈ ਫਿਰਦਾ ਹੁੰਦਾ।
ਲੈ ਲੈਣੀ ਵੀ ਹੈ।
ਲੈਣੀ ਆ ਲੈ ਯਾਰ।
ਐ ਜਿਹਾ ਸਰਮਾ ਪਈ ਫਿਰਦਾ ਹੁੰਦਾ।
ਇਹਨੂੰ ਮੈਂ ਦਿਖਾ ਕੇ ਹਟਿਆ ਪਹਿਲਾਂ ਉਧਰੇ ਉਹਦੇ ਰਾਜੀ ਦੁਕਾਨ ਤੇ, ਮਹਾ ਲੈ ਕੇ ਆਉਣੀ ਆਪਾਂ।
ਆਹ ਤਾਂ ਸੀੜੀ ਪਾਵਾਂਗੇ ਮੈਂ ਕਿਹੜੀ ਜਾਜੂ।
ਜਿਹੜੀ ਤੂੰ ਪਹਿਲਾਂ ਲੋਅਰ ਚੱਕੀ ਸੀ ਬਾਈ ਆ ਜਿਹੜੀ ਕਰੀਮ ਦੀ ਆਹ ਠੰਡਾ ਇਹਨੇ ਸਾਡੇ ਬਈ ਆਹ ਇਹਦੇ ਨਾਲ ਪਾ ਕੇ ਆਈ ਕਾਲੀ
ਕਾਲੀ ਜੀ।
ਇੱਕ ਐਂਡਲੈਸ
ਫਿਰ ਇੱਕ ਮਿੰਟ, ਤੂੰ ਮੇਰਾ ਫੋਨ ਫੜ ਪਹਿਲਾਂ ਤਾਂ।
ਫੜ ਲਾ, ਮੈਨੂੰ ਫੜਾ ਦੇ
ਮੇਰਾ ਬਹੁਤ ਫੜ ਲਾ। ਉਹਨੇ ਚੱਕਰ ਦਾ।
ਹੋਰ ਫਿਰ ਉਸਤਾਦ ਵਧੀਆ ਹੋਣਾ।
ਚਾਚਾ ਜੀ, ਤੁਸੀਂ ਕੀ ਲੈਣਾ?
ਲੈਣਾ ਯਾਰ, ਮੈਂ ਉਹ ਲੈਣੀ, ਜਾਕਟ ਜੀ ਲੈਣੀ। ਫੁੱਲ ਫੁੱਲ ਬਾਜੂ।
ਕਹੀਏ ਫਿਰ ਮੈਂ ਦਿਖਾਈਏ ਜੈਕਟ। ਆ ਜੈਕਟ ਦਿਖਾਈ ਫੁੱਲ ਬਾਜੂ।
ਫੁੱਲ ਬਾਜੂ।
ਜੈਕਟ ਦਿਖਾਈ।
ਫੁੱਲ ਬਾਜੂ ਬਈ, ਜਿਵੇਂ ਇੱਥੇ ਮੈਂ ਪਾ ਕੇ ਵੇਖੀ
ਖੜ ਜਾ।
ਇਹ ਫੋਰ ਕੇ ਚ ਬਣਦੀ ਹੈ ਸਰ।
ਹਾਂਜੀ, ਮੋਬਾਈਲ ਚ ਨਿਕਲ ਜੂ।
ਅੱਛਾ ਜੀ, GoPro ਲੈ ਲਿਆ ਕਹਿੰਦੇ ਹੈਂ।
ਅੱਛਾ ਜੀ, ਹਾਂ ਕਿਵੇਂ ਆ?
ਸੈੱਟ ਹੈ, ਤੂੰ ਦੱਸ। ਬਲੌਗਰ ਬਾਈ, ਬਲੌਗਰ ਬਣਨਾ ਹੈ ਫਿਰ?
ਕਿਵੇਂ ਬਈ, ਬਣੇ ਵੇ ਆ।
ਬਣੇ ਵੇ ਆ, ਚੱਲ ਵਧੀਆ ਗੱਲ ਆ ਯਾਰ।
ਚੱਲ ਚੰਗਾ, ਮਿਲਦੇ ਆ। ਓਕੇ।